ਪਹਿਲੀ ਕਬੱਡੀ ਪਾਉਣ ਦੇ ਵਾਸਤੇ ਜਾਂਦਾ ਹੋਇਆ ਇਸ ਸਮੇਂ ਨੌਜਵਾਨ ਕੈਨੇਡਾ ਈਸਟ ਵੱਲੋਂ ਔਰ ਇੰਡੀਆ ਦੇ ਚਾਰ ਜਾਫੀ ਪੂਰੀ ਤਿਆਰੀ ਦੇ ਵਿੱਚ ਨੇ। ਕਹਿੰਦੇ ਵੀ ਸੰਦੀਪ ਦੇ ਨਾਲ ਮੁਕਾਬਲਾ ਹੈ, ਸੋ ਸੰਦੀਪ ਦਾ ਸੰਦੀਪ ਦੇ ਨਾਲ ਮੁਕਾਬਲਾ ਹੈ। ਪੁਆਇੰਟ ਕੈਨੇਡਾ ਈਸਟ ਦੇ ਹਿੱਸੇ ਜੁੜਦਾ ਹੋਇਆ। ਹਲਕੀ ਹਲਕੀ ਕੋਚਿੰਗ ਓਂਕਾਰ ਸਿੰਘ ਜੀ ਗਰੇਵਾਲ, ਕੁਲਵੰਤ ਸਿੰਘ ਜੀ ਰੰਧਾਵਾ। ਔਰ ਦੇਖਦੇ ਵੀ ਉਟਾਲਾਂ ਵਾਲੇ ਲਾਡੀ ਦੀ ਫਿਰ ਪਈ ਹੋਈ ਅਗਲੀ ਕਬੱਡੀ ਹੈ। ਹਾਂ, ਨਛੱਤਰ ਮਾਨ ਜੀ ਸਨਰਾਈਜ਼ ਵੀਡੀਓ ਵਾਲੇ ਸਾਡੇ ਵੀਰ ਗੁਰਦੀਪ ਸਾਬੀ ਜੀ ਦੇ ਨਾਲ ਕੰਟੈਕਟ ਕਰਨ ਮਿਹਰਬਾਨੀ ਕਰਕੇ। ਸਨਰਾਈਜ਼ ਵੀਡੀਓ ਵਾਲੇ ਮਾਨ ਜੀ। ਉਟਾਲਾਂ ਵਾਲਾ ਲਾਡੀ ਸੁਨੇਤ ਵਾਲੇ ਸੋਨੀ ਦੇ ਨਾਲ ਮੁਕਾਬਲਾ। ਇੱਕ ਪਾਸੇ ਨੌਜਵਾਨ ਦੇਖਦੇ ਵੀ ਗਿੱਲ ਪਰਿਵਾਰ ਦਾ, ਦੂਸਰੇ ਪਾਸੇ ਮੇਜੀ ਦਾ ਭਤੀਜਾ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਚੱਲ ਵੀ ਨਿੱਕਿਆ ਪਾ ਕਬੱਡੀ, ਜ਼ਿਲ੍ਹਾ ਲੁਧਿਆਣਾ ਇਸ ਨੌਜਵਾਨ ਦਾ। ਕਦੇ ਕਹਿੰਦੇ ਵੀ ਗੱਲ ਜਿਹੜੀ ਹੈ ਨੌਜਵਾਨ ਹੈ ਗੋਗੀ ਦੀ ਚੱਲਦੀ ਹੈ ਜਾਂ ਫਿਰ ਸ਼ੀਰੇ ਦੀ ਚੱਲਦੀ ਹੈ। ਜਰਗੜੀ ਵਾਲਾ ਨਿੱਕਾ ਹੈ, ਅੱਗੇ ਵੱਧ ਕੇ ਦੇਖਦੇ ਵੀ ਹੱਥ ਲਾਉਂਦਾ ਹੈ। ਪੰਡਾਲ ਦੋਨੇ ਵਾਲੇ ਸੁਖੇ ਦੇ ਨਾਲ ਮੁਕਾਬਲਾ ਹੈ, ਪਰ ਡਬਲ ਟੱਚ ਦਾ ਇਸ਼ਾਰਾ ਹੈ। ਪੁਆਇੰਟ ਜਿਹੜਾ ਹੈ ਉਹ ਕੈਨੇਡਾ ਈਸਟ ਦੇ ਹਿੱਸੇ ਜੁੜਦਾ ਹੋਇਆ। ਅੰਬਰਸਰੀਆ ਕਾਲਾ, ਕਹਿੰਦੇ ਵੀ ਮੀਆਂ ਵਿੰਡ ਹੈ ਇਸ ਨੌਜਵਾਨ ਦਾ, ਔਰ ਕਹਿੰਦੇ ਵੀ ਮਾਝੇ ਦੇ ਜਿਹੜੇ ਕਬੱਡੀ ਖੇਡਦੇ ਉਹਨਾਂ ਨੂੰ ਮਝੈਲ ਆਖਦੇ ਆ। ਸੋ ਮਾਝੇ ਦਾ ਮਝੈਲ ਇਸ ਸਮੇਂ ਕਬੱਡੀ ਪਾਉਂਦਾ ਹੋਇਆ ਅੱਗੇ ਵੱਧ ਕੇ ਹੱਥ ਲਾਉਂਦਾ ਬਲਜੀਤ ਸੈਦੂ ਦੇ ਨਾਲ, ਪਰ ਪੁਆਇੰਟ ਕਹਿੰਦੇ ਵੀ ਇੰਡੀਆ ਦੇ ਹਿੱਸੇ ਹੈ। ਚੱਲ ਵੀ ਉਪਕਾਰ ਸਿੰਘ, ਪਾ ਫਿਰ ਅਗਲੀ ਕਬੱਡੀ ਜਵਾਨ। ਬੁਜਕਰ ਵਾਲਾ ਟੇਕਦਾ ਧਰਤੀ ਮਾਂ ਨੂੰ ਮੱਥਾ ਹੈ। ਜਿਵੇਂ ਅੱਜ ਕੈਨੇਡਾ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ ਹੈ, ਕਹਿੰਦੇ ਵੀ ਦਲਜੀਤ ਸਿੰਘ ਵਿਰਕ ਵਰਗੇ ਜੇਪੀ ਸਾਹਿਬ ਜਾਂ ਰਣਵੀਰ ਲਾਲੀ ਵਰਗੇ ਸਾਡੇ ਵੀਰ ਨਿਊਜ਼ੀਲੈਂਡ ਦੇ ਵਿੱਚ ਵੀ ਇਸੇ ਤਰ੍ਹਾਂ ਸ਼ਿੰਗਾਰ ਬਣਾਉਂਦੇ ਨੇ। ਸੋ ਨਿਊਜ਼ੀਲੈਂਡ ਸਿੱਖ ਸੁਸਾਇਟੀ ਆਕਲੈਂਡ ਦੇ ਸੱਦੇ ਦੇ ਉੱਪਰ ਆਓ ਦੇਖਦੇ ਵੀ ਇੱਕ ਪਾਸੇ ਕਕਰਾਲੇ ਵਾਲਾ ਕੁਲਵਿੰਦਰ ਔਰ ਦੂਸਰੇ ਪਾਸੇ ਇਹ ਨੌਜਵਾਨ ਉਪਕਾਰ ਸ਼ੇਰਪੁਰੀ ਹੈ। ਵਾਹ ਉਹ ਸੋਹਣੇ ਹੈ, ਬਹੁਤ ਹੀ ਵਧੀਆ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਇਹ ਨੌਜਵਾਨ ਕੁਲਵਿੰਦਰ ਸਿੰਘ ਕਕਰਾਲੇ ਵਾਲਾ। ਹਠੂਰ ਵਾਲਾ ਸ਼ੀਰਾ ਹੈ। ਕਹਿੰਦੇ ਵੀ ਕਲਮ ਦੇ ਧਨੀ ਕਾਲਮਾਂ ਦੇ ਵਾਰਿਸ ਬੈਠੇ ਹੋਏ ਨੇ ਪ੍ਰਿੰਸੀਪਲ ਸਰਵਣ ਸਿੰਘ ਜੀ, ਬੜੇ ਮਾਣ ਦੇ ਨਾਲ ਕਹਿੰਦੇ ਵੀ ਇਹ ਛਾਂਗੇ ਦੀ ਕਬੱਡੀ ਦਾ ਵਾਰਿਸ ਹੈ। ਕਹਿੰਦੇ ਵੀ ਅਮਰਜੀਤ ਅੰਬੀ ਵਰਗੇ ਨੌਜਵਾਨ ਜਿਹੜੇ ਸਦੀਵੀ ਵਿਛੋੜਾ ਦੇ ਗਏ ਹੈ, ਸੋ ਉਸੇ ਪਿੰਡ ਦਾ ਉਹ ਨੌਜਵਾਨ ਸੀ ਅੰਬੀ। ਸੋ ਇਸ ਸਮੇਂ ਕਬੱਡੀ ਪਾਉਂਦਾ ਹੋਇਆ ਜਸਵੀਰ ਸਿੰਘ ਸ਼ੀਰਾ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਇੰਡੀਆ ਦੀ ਟੀਮ ਦੇ ਵਾਸਤੇ। ਚੱਲ ਵੀ ਹਰਭਜਨ ਸਿੰਘ, ਇਹ ਗਡਾਣੇ ਵਾਲਾ ਨੌਜਵਾਨ ਹੈ, ਕਹਿੰਦੇ ਵੀ ਢਿਲਵਾਂ ਦੇ ਬਿਲਕੁਲ ਲਾਗੇ, ਔਰ ਨਾਲ ਕਹਿੰਦੇ ਵੀ ਰਮੀਦੀ ਪਿੰਡ ਹੈ ਜਿੱਥੋਂ ਦਾ ਸਰਵਣ ਬੱਲ ਬੜਾ ਮਸ਼ਹੂਰ ਹੋਇਆ, ਔਰ ਸਵਰਗਵਾਸੀ ਸਾਹਿਬ ਪ੍ਰੀਤਮ ਸਿੰਘ ਦਾ ਸੁਪੁੱਤਰ ਇਸ ਸਮੇਂ ਭਜੀ ਕਬੱਡੀ ਪਾਉਂਦਾ ਹੋਇਆ ਗਡਾਣੇ ਵਾਲਾ ਅੱਗੇ ਵੱਧ ਕੇ ਲਾਉਂਦਾ ਹੱਥ, ਔਰ ਪੁਆਇੰਟ ਕਹਿੰਦਾ ਵੀ ਕੈਨੇਡਾ ਦੇ ਹਿੱਸੇ ਜੁੜ ਗਿਆ ਜਵਾਨਾ। ਔਰ ਅਗਲੀ ਕਬੱਡੀ ਕਹਿੰਦੇ ਵੀ ਕਰਨ ਹੈ ਨੌਜਵਾਨ, ਇਹਨੂੰ ਕਬੱਡੀ ਦੇ ਵਿੱਚ ਡੰਕਾ ਆਖਦੇ ਹੈ, ਖਮਾਣੋਂ ਵਾਲਾ ਕਰਨ ਅਗਲੀ ਕਬੱਡੀ ਪਾਉਣ ਦੇ ਵਾਸਤੇ ਜਾਂਦਾ ਹੋਇਆ। ਹੁਣ ਚਾਰ ਜਾਫੀਆਂ ਦੇ ਵਿੱਚ ਕਹਿੰਦੇ ਵੀ ਸੋਨੀ ਸੁਨੇਤ ਵਾਲਾ ਜਾਂ ਕਹਿੰਦੇ ਵੀ ਦੋ ਹਜ਼ਾਰ ਇੱਕ ਦੇ ਕਬੱਡੀ ਕੱਪ ਦਾ ਸਿੱਧਵਾਂ ਵਾਲਾ ਵੀਰ ਹੈ, ਪਰ ਫਿਰ ਡਬਲ ਟੱਚ ਦਾ ਇਸ਼ਾਰਾ ਹੋ ਗਿਆ ਸ਼ਾਮੀ ਚਿੱਟੀ ਵਾਲੇ ਦਾ ਵੀ ਪੁਆਇੰਟ ਜਿਹੜਾ ਹੈ ਉਹ ਇਸ ਸਮੇਂ ਫਿਰ ਇੰਡੀਆ ਦੇ ਹਿੱਸੇ ਜੁੜ ਗਿਆ ਹੈ। ਚੱਲ ਵੀ ਜਵਾਨਾ ਐਨ ਦੇਖਦੇ ਵੀ ਫਿਰ ਹਲਕਾ ਜਿਹਾ ਝੁਕਿਆ ਹੋਇਆ ਹੈ। ਹੁਣ ਚਾਰ ਜਾਫੀਆਂ ਦੇ ਵਿੱਚੋਂ ਕੌਣ ਡੱਕੇਗਾ? ਕਹਿੰਦੇ ਵੀ ਟਿੱਬਾ ਪਿੰਡ ਹੈ ਜਿੱਥੋਂ ਦਾ ਰੱਤੂ ਬੜਾ ਮਸ਼ਹੂਰ ਹੋਇਆ ਹੈ। ਇਹ ਗੁਰਨਾਮ ਸਿੰਘ ਗਾਮਾ ਟਿੱਬੇ ਵਾਲਾ ਬਹੁਤ ਹੀ ਵਧੀਆ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ, ਜਿੱਥੋਂ ਦੇ ਸਰੂਪੇ ਵਰਗੇ, ਜਿੱਥੋਂ ਦੇ ਰੂਬੀ ਵਰਗੇ, ਜਿੱਥੋਂ ਦੇ ਕਾਲੇ ਵਰਗੇ, ਬੁੱਧੂ ਵਰਗੇ ਬਹੁਤ ਸਾਰੇ ਮਹਾਰਥੀ ਹੋਏ ਨੇ ਕਬੱਡੀ ਦੇ। ਸੋ ਨੌਜਵਾਨ ਗਾਮਾ ਟਿੱਬੇ ਵਾਲਾ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ।
ਉਟਾਲਾਂ ਵਾਲੇ ਲਾਡੀ ਦੀ ਕਬੱਡੀ ਦੇ ਨਾਲ ਇੱਕ ਵਾਰੀ ਫੇਰ ਜੋੜਾਂਗੇ। ਹੁਣ ਚਾਰ ਜਾਫੀ ਫਿਰ ਪੂਰੀ ਤਿਆਰੀ ਦੇ ਵਿੱਚ ਹੈ। ਸੋ ਸਿੱਧਵਾਂ ਦੋਨਾਂ ਵਾਲੇ ਵੀਰੇ ਦੇ ਨਾਲ ਹਲਕਾ ਜਿਹਾ ਮੁਕਾਬਲਾ ਕਰਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਕਿ ਕੰਗ ਪਰਿਵਾਰ ਦਾ ਸੰਦੀਪ ਲੱਲੀਆਂ ਕੌਡੀ ਵਿੱਚ ਬਾਹਲਾ ਹੀ ਫੱਬਦਾ ਏ, ਰੇਡ ਪਾ ਕੇ ਜਦ ਛਾਲਿਓ ਮਾਰੇ ਉਦੋਂ ਬਹੁਤ ਪਿਆਰਾ ਲੱਗਦਾ ਏ। ਸੋਹਣਾ ਸ਼ੈਲ ਛਬੀਲਾ ਗੱਭਰੂ ਦੁਨੀਆ ਗੁਣ ਗਾਉਂਦੀ ਏ, ਪਿਓ ਭੁਪਿੰਦਰ ਸਿੰਘ ਵੀ ਕਰੇ ਸ਼ੁਕਰਾਨਾ, ਮਾਂ ਗੁਰਬਖਸ਼ ਕੌਰ ਵੀ ਲੱਖ ਲੱਖ ਸ਼ੁਕਰ ਮਨਾਉਂਦੀ ਏ। ਗੋਰਾ ਨਿਸ਼ੋਰ ਹੈ ਰੰਗ ਇਸ ਦਾ, ਚਿਹਰਾ ਵੀ ਦਗਦਾ ਏ। ਕੰਗ ਪਰਿਵਾਰ ਦਾ ਸੰਦੀਪ ਲੱਲੀਆਂ ਕੌਡੀ ਵਿੱਚ ਬਾਹਲਾ ਹੀ ਫੱਬਦਾ ਏ। ਕੰਗ ਪਰਿਵਾਰ ਦਾ ਸੰਦੀਪ ਲੱਲੀਆਂ ਕੌਡੀ ਵਿੱਚ ਬਾਹਲਾ ਹੀ ਫੱਬਦਾ ਏ। ਸੋ ਬਹੁਤ ਹੀ ਵਧੀਆ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਇਹ ਨੌਜਵਾਨ ਹੈ। ਔਰ ਅਗਲੀ ਕਬੱਡੀ ਫਿਰ ਦੇਖਦੇ ਵੀ ਅੰਬਰਸਰੀਏ ਕਾਲੇ ਦੀ ਹੈ। ਕਹਿੰਦੇ ਵੀ ਜੋਤੇ ਵਰਗੇ ਪੈਦਾ ਕੀਤੇ ਨੇ, ਕਿਰਪਾਲ ਸਾਧ ਵਰਗੇ, ਸੋਹਣ ਸਿੰਘ ਵਰਗੇ, ਕਹਿੰਦੇ ਵੀ ਰਾਣੇ ਬੰਝ ਵਰਗੇ, ਕਰਤਾਰ ਸਿੰਘ ਪਹਿਲਵਾਨ ਵਰਗੇ ਅੰਮ੍ਰਿਤਸਰ ਜ਼ਿਲ੍ਹੇ ਨੇ ਪੈਦਾ ਕੀਤੇ, ਮਹਿੰਦਰ ਮੰਮਣ ਵਰਗੇ, ਤਾਰੇ ਮੂਸੇ ਵਰਗੇ। ਔਰ ਦੂਸਰੇ ਪਾਸੇ ਕਹਿੰਦੇ ਵੀ ਨੂਰਪੁਰਾ, ਕਹਿੰਦੇ ਵੀ ਜੱਦੀ ਪਿੰਡ ਹੈ ਇਸ ਨੌਜਵਾਨ ਦਾ, ਭਜਨ ਸਿੰਘ ਗਿੱਲ ਦਾ ਸਪੁੱਤਰ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ, ਪਰ ਪੁਆਇੰਟ ਵਾਹ ਉਹ ਸੋਹਣੇ ਨੌਜਵਾਨ ਅੰਬਰਸਰੀਆ ਕਾਲਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਔਰ ਅਗਲੀ ਕਬੱਡੀ ਫਿਰ ਦੇਖਦੇ ਵੀ ਜਰਗੜੀ ਵਾਲੇ ਨੌਜਵਾਨ ਦੀ ਹੈ। ਲੈ ਵੀ ਕੁਲਵਿੰਦਰ ਸਿੰਘ ਐਨ ਡੱਕਣ ਦੀ ਪੂਰੀ ਕੋਸ਼ਿਸ਼ ਦੇ ਵਿੱਚ ਹੈ, ਕਕਰਾਲੇ ਵਾਲਾ ਕਹਿੰਦਾ, ਪਰ ਪੁਆਇੰਟ ਦੇਖਦੇ ਵੀ ਕੈਨੇਡਾ ਇਸ ਦੇ ਹਿੱਸੇ ਜੁੜ ਗਿਆ ਹੈ। ਹਠੂਰ ਵਾਲਾ ਸ਼ੀਰਾ ਫਿਰ ਅਗਲੀ ਕਬੱਡੀ ਪਾਉਣ ਦੇ ਵਾਸਤੇ ਜਾਂਦਾ ਹੋਇਆ ਨੌਜਵਾਨ ਹੈ। ਹੁਣ ਚਾਰ ਜਾਫੀ ਦੇਖਾਂਗੇ ਵੀ ਪੂਰੀ ਤਿਆਰੀ ਦੇ ਵਿੱਚ ਨੇ। ਇੱਕ ਪਾਸੇ ਸੈਦੋ ਕੇ ਪਿੰਡ ਦਾ ਬਲਜੀਤ, ਨਾਲ ਕਹਿੰਦੇ ਵੀ ਭਿੰਡਰ ਪਰਿਵਾਰ ਦਾ ਜਤਿੰਦਰ ਸਿੰਘ, ਨਾਲ ਸਿੱਧਵਾਂ ਵਾਲਾ ਬੇਰਾ ਤੇ ਨਾਲ ਸੁਨੇਤ ਵਾਲਾ ਸੋਨੀ। ਇੱਕ ਦੋ ਤਿੰਨ ਅਸੀਂ ਚਾਰ ਨਹੀਂ ਭਰਾ, ਜਿਹੜਾ ਚੰਗਾ ਲੱਗਦਾ ਈ ਉਹਨੂੰ ਹੱਥ ਲਾ, ਅੱਗੇ ਵੱਧ ਕੇ ਹੱਥ ਲਾਉਂਦਾ ਹੈ। ਦੇਖਦੇ ਵੀ ਹੁਣ ਇਹ ਨੌਜਵਾਨ ਧੀਰੇ ਦਾ ਛੋਟਾ ਵੀਰ ਡੱਕੇਗਾ ਜਾਂ ਫਿਰ ਹਠੂਰ ਵਾਲਾ ਸ਼ੀਰਾ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਇੰਡੀਆ ਦੀ ਟੀਮ ਦੇ ਵਾਸਤੇ। ਚੱਲ ਵੀ ਉਪਕਾਰ ਸਿਆਂ ਪਾ ਫਿਰ ਅਗਲੀ ਕਬੱਡੀ ਜਵਾਨਾ। ਅੰਡਰ ਇੱਕੀ ਦੀ ਅਗਲੀਆਂ ਦੋਵੇਂ ਟੀਮਾਂ ਦੇ ਵਾਸਤੇ ਬੇਨਤੀ ਹੈ ਕਿ ਅਗਲੇ ਅਗਲੇ ਮੁਕਾਬਲੇ ਦੇ ਵਾਸਤੇ ਜਲਦੀ ਗਰਾਊਂਡ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨਗੀਆਂ। ਇੱਕ ਪਾਸੇ ਉਪਕਾਰ ਹੈ ਔਰ ਦੂਸਰੇ ਪਾਸੇ ਇਹ ਨੌਜਵਾਨ ਜੱਸੀ ਲੇਲਾ ਵਾਲਾ, ਪਰ ਪੁਆਇੰਟ ਕੈਨੇਡਾ ਦੇ ਹਿੱਸੇ ਫਿਰ ਜੁੜ ਗਿਆ ਹੈ। ਚੱਲ ਵੀ ਕਰਨ ਪਾ ਫਿਰ ਅਗਲੀ ਕਬੱਡੀ ਜਵਾਨ ਹੈ ਕਿ ਕੁੱਬਿਆਂ ਦਾ ਦੇਵੀ ਤੇ ਪੰਡਾਲ ਦੇਬਾ ਮੱਖਣ ਚੜਿਕਦਾ, ਚੇਨਾ ਟੋਨੀ ਬਾਬੇ ਦਾ ਵੀ ਨਾਂ ਵਿਕਦਾ, ਸਾਰੇ ਰੱਖਦੇ ਕਬੱਡੀ ਵੱਲ ਨੇ ਸੋਚ ਮਿੱਤਰੋ। ਪਹਿਲਾਂ ਹੁੰਦੇ ਸੀ ਸਟਾਰ ਖਿਡਾਰੀ ਤੇ ਅੱਜ ਬਣ ਗਏ ਨੇ ਕੋਚ ਮਿੱਤਰੋ। ਕੋਚਾਂ ਦੀ ਬਹੁਤ ਵੱਡੀ ਦੇਣ ਹੈ ਕਬੱਡੀ ਦੇ ਵਾਸਤੇ ਕਿ ਗਿਆ ਵਕਤ ਨਾ ਫਿਰ ਹੱਥੇ ਆਮਦਾਈ, ਛੁੱਟਾ ਕਮਾਨ ਵਿੱਚੋਂ ਨਾ ਮੁੜਦਾ ਤੀਰ ਮੀਆਂ, ਮੁਰਸ਼ਿਦ ਬਾਜ਼ ਨਾ ਦਿਸੇ ਰਾਹ ਕੋਈ, ਤੇ ਦੁੱਧਾਂ ਬਾਝ ਨਾ ਰਿੱਝਦੀ ਖੀਰ ਮੀਆਂ, ਤੇ ਦੁੱਧਾਂ ਬਾਝ ਨਾ ਰਿੱਝਦੀ ਖੀਰ ਮੀਆਂ। ਗਡਾਣੇ ਵਾਲਾ ਭਾਜੀ ਅਗਲੀ ਕਬੱਡੀ ਪਾਉਂਦਾ ਹੋਇਆ, ਕਹਿੰਦੇ ਬੜਾ ਮਾਣ ਹੈ ਵੱਡੇ ਵੀਰ ਦਲਜੀਤ ਨੂੰ, ਜਗਜੀਤ ਜੱਗੇ ਨੂੰ ਬੜਾ ਮਾਣ ਹੈ। ਗਡਾਣਾ ਪਿੰਡ ਜ਼ਿਲ੍ਹਾ ਕਪੂਰਥਲੇ ਦਾ ਮਸ਼ਹੂਰ ਪਿੰਡ ਹੈ। ਗਡਾਣੇ ਵਾਲਾ ਭਾਜੀ ਬਹੁਤ ਹੀ ਵਧੀਆ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਸੋ ਅਗਲੀ ਕਬੱਡੀ ਫਿਰ ਦੇਖਦੇ ਵੀ ਉਟਾਲਾਂ ਵਾਲਾ ਲਾਡੀ ਪਾਉਣ ਦੇ ਵਾਸਤੇ ਜਾਂਦਾ ਹੋਇਆ ਨੌਜਵਾਨ। ਐਨ ਦੇਖਦੇ ਵੀ ਚਾਰ ਜਾਫੀ ਪੂਰੀ ਤਿਆਰੀ ਦੇ ਵਿੱਚ ਨੇ। ਮਾਂ ਖੇਡ ਪੰਜਾਬੀਆਂ ਦੀ ਕਬੱਡੀ ਬਣ ਗਈ ਜੱਗ ਦੇ ਵਿੱਚ ਪਿਆਰੀ, ਲੱਖਾਂ ਵਿੱਚ ਮੁੱਲ ਪੈਂਦਾ ਏ, ਆਉਂਦੇ ਗੱਭਰੂ ਖਿੱਚ ਤਿਆਰੀ, ਵੱਖਰੀ ਧਾਕ ਜਮਾਉਂਦੇ ਆ, ਕਹਿਣ ਆਉਣਾ ਜੱਗ ਤੇ ਨਹੀਂ ਦੁਬਾਰਾ, ਅੱਡੀ ਚੋਟੀ ਦਾ ਜ਼ੋਰ ਹੁਣ ਲੱਗੂਗਾ ਤੇ ਦੁਨੀਆ ਖੜ ਕੇ ਵੇਖੂ ਖੂਬ ਨਜ਼ਾਰਾ। ਇਹ ਅੱਡੀ ਚੋਟੀ ਦਾ ਜ਼ੋਰ ਲੱਗਣ ਵਾਲੀ ਅੱਜ ਜਿਹੜੀ ਇਸ ਸਮੇਂ ਗੱਲ ਹੋਈ ਪਈ ਹੈ। ਸੋ ਕਹਿੰਦੇ ਵੀ ਕਬੱਡੀ ਪ੍ਰਮੋਟਰਾਂ ਦੇ ਪਿਤਾਮਾ ਮੰਨੇ ਜਾਂਦੇ ਨੇ ਬਾਬਾ ਜੋਧ ਸਿੰਘ ਜੀ ਗਿੱਲ, ਉਚੇਚੇ ਤੌਰ ਤੇ ਅੱਜ ਸ਼ੋਭਤ ਨੇ United Sports and Culture Club ਵੱਲੋਂ ਵਿਸ਼ੇਸ਼ ਤੌਰ ਤੇ ਅਸੀਂ ਜੀ ਆਇਆਂ ਨੂੰ ਵੀ ਆਖਦੇ ਹਾਂ, ਜਿੰਨੇ ਵੀ ਸਾਡੇ ਸਪੋਰਟਰ, ਪ੍ਰਮੋਟਰ ਜਾਂ ਜਿੰਨੇ ਵੀ ਦਰਸ਼ਕ ਵੀਰ ਨੇ, ਸਾਰਿਆਂ ਨੂੰ ਜੀ ਆਇਆਂ ਨੂੰ। ਇੱਕ ਇੱਕ ਕਦਮ ਸਿਰ ਮੱਥੇ ਤੇ ਹੈ। ਗਾਮਾ ਟਿੱਬੇ ਵਾਲਾ ਅਗਲੀ ਕਬੱਡੀ ਪਾਉਂਦਾ ਹੋਇਆ ਕਪੂਰਥਲੀਆ, ਬਹੁਤ ਹੀ ਵਧੀਆ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਚੱਲ ਵੀ ਕਮਲਜੀਤ ਸਿੰਘ, ਪਾ ਫਿਰ ਅਗਲੀ ਕਬੱਡੀ ਜੁੜਨਾ। ਮੀਆਂ ਬਿੰਡੀਆ ਕਾਲਾ ਫਿਰ ਅਗਲੀ ਕਬੱਡੀ ਪਾਉਣ ਦੇ ਵਾਸਤੇ ਇਹ ਨੌਜਵਾਨ ਅੰਬਰਸਰੀ ਹੈ। ਚਾਰ ਜਾਫੀ ਹੁਣ ਫਿਰ ਪੂਰੀ ਤਿਆਰੀ ਦੇ ਵਿੱਚ ਨੇ ਇਸ ਸਮੇਂ ਕੈਨੇਡਾ ਈਸਟ ਵਾਲੇ। ਇੱਕ ਪਾਸੇ ਓਂਕਾਰ ਸਿੰਘ ਗਰੇਵਾਲ, ਨਾਲ ਕੁਲਵੰਤ ਸਿੰਘ ਜੀ ਰੰਧਾਵਾ ਮੈਗਾ ਸਿਟੀ ਕਲੱਬ ਵਾਲੇ। ਇਹ ਜ਼ਿੰਮੇਵਾਰੀਆਂ ਨੇ ਓਨਟਾਰੀਓ ਕਬੱਡੀ ਫੈਡਰੇਸ਼ਨ ਵੱਲੋਂ। ਨਿੰਦਰ ਚਾਹਲ ਸਾਹਿਬ ਜੀ ਬੈਠੇ ਹੋਏ ਨੇ, ਸੱਟ ਲੱਗੀ ਹੋਈ ਹੈ, ਪਰ ਫਿਰ ਵੀ ਇਹ ਪਿਆਰ ਹੈ ਕਬੱਡੀ ਦਾ, ਸਤਿਕਾਰ ਹੈ ਕਬੱਡੀ ਦਾ। ਇਸ ਸਮੇਂ ਦੇਖਦੇ ਨੇ ਵੀ ਸਾਡੀ ਟੀਮ ਜਿਹੜੀ ਹੈ ਕਿਹੋ ਜਿਹਾ ਪ੍ਰਦਰਸ਼ਨ ਕਰ ਰਹੀ ਹੈ। ਆਓ ਪੁਆਇੰਟ ਜਿਹੜਾ ਹੈ ਇਸ ਸਮੇਂ ਦੇਖਦੇ ਵੀ ਇੰਡੀਆ ਦੀ ਟੀਮ ਦੇ ਹਿੱਸੇ ਹੈ। ਲੱਲੀਆਂ ਵਾਲਾ ਸੰਦੀਪ ਅਗਲੀ ਕਬੱਡੀ ਪਾਉਣ ਦੇ ਵਾਸਤੇ ਜਾਂਦਾ ਹੋਇਆ। ਇੱਕ ਜੁਲਾਈ ਉੱਨੀ ਸੌ ਸਤੱਤਰ ਨੂੰ ਮਾਤਾ ਗੁਰਬਖਸ਼ ਕੌਰ ਦੀ ਕੁੱਖੋਂ ਜਨਮ ਹੋਇਆ। ਜਿਵੇਂ ਕਹਿੰਦੇ ਨੇ ਵੀ ਜੱਟ ਦੀ ਐਨ ਗੋਡੀ ਚੜੀ ਹੋਈ ਹੈ, ਦੁਨੀਆ ਭਰ ਦੇ ਵਿੱਚ ਪ੍ਰਸਿੱਧੀ ਹਾਸਲ ਹੋਈ ਹੈ ਇਸ ਨੌਜਵਾਨ ਨੂੰ ਔਰ ਵੱਖਰੀ ਕਿਸਮ ਦੀ ਧਾਕ ਹੈ ਕਬੱਡੀ ਦੇ ਵਿੱਚ। ਇਹ ਮਾਂ ਖੇਡ ਕਬੱਡੀ ਦੇ ਹੀਰੇ ਨੇ ਲੱਖੇ ਵਰਗੇ, ਸੰਦੀਪ ਵਰਗੇ। ਇੱਕ ਪਾਸੇ ਜੱਸੀ ਲੇਲਾਂ ਵਾਲਾ ਔਰ ਦੂਸਰੇ ਪਾਸੇ ਇਹ ਨੌਜਵਾਨ ਸੰਦੀਪ ਲੱਲੀਆਂ ਵਾਲਾ। ਮੁਕਾਬਲਾ ਬਹੁਤ ਹੀ ਸ਼ਾਨਦਾਰ ਹੈ। ਪੁਆਇੰਟ ਕੈਨੇਡਾ ਈਸਟ ਦੇ ਹਿੱਸੇ ਜੁੜਦਾ ਹੋਇਆ। ਚੱਲ ਵੀ ਹਠੂਰ ਵਾਲਿਆ, ਪਾ ਫਿਰ ਅਗਲੀ ਕਬੱਡੀ ਜਵਾਨ। ਹਠੂਰ ਵਾਲਾ ਜਸਵੀਰ ਸਿੰਘ, ਐਨ ਕਹਿੰਦੇ ਵੀ ਪਤਲਾ ਛਾਂਟਵਾਂ ਜਿਹਾ ਸਰੀਰ ਹੈ, ਹਲਕੇ ਹਲਕੇ ਨੌਜਵਾਨ ਕਦਮ ਧਰਦਾ ਹੋਇਆ। ਹੁਣ ਚਾਰ ਜਾਫੀਆਂ ਦੇ ਵਿੱਚੋਂ ਬੜਾ ਸ਼ਾਨਦਾਰ ਮੁਕਾਬਲਾ ਕਹਿੰਦੇ ਵੀ ਸੋਨੀ ਸੁਨੇਤ ਵਾਲੇ ਦੇ ਨਾਲ ਹੈ। ਸੌਰੀ, ਇਹ ਨੌਜਵਾਨ ਕਹਿੰਦੇ ਵੀ ਘੋਦਾ ਕਾਲਾ ਸੰਘਿਆਂ ਵਾਲਾ ਸਤਨਾਮ ਸਿੰਘ ਦਾ ਸੁਪੁੱਤਰ ਔਰ ਥੋੜੇ ਸਮੇਂ ਦੇ ਵਿੱਚ ਵੱਖਰੀ ਕਿਸਮ ਦੀ ਇਸ ਨੌਜਵਾਨ ਨੂੰ ਪ੍ਰਸਿੱਧੀ ਹਾਸਲ ਹੋਈ ਹੈ। ਕਾਲਾ ਸੰਘਿਆਂ ਵਾਲੇ ਸਤਨਾਮ ਦਾ ਮੁੰਡਾ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਦੇ ਵਿੱਚ ਘੋਦਾ ਕਾਲਾ ਸੰਘਿਆਂ ਵਾਲਾ। ਆਓ ਸ਼ੀਰਾ, ਵਾਹ ਉਹ ਸੋਹਣੇ, ਬਹੁਤ ਹੀ ਵਧੀਆ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਨੌਜਵਾਨ। ਚੱਲ ਵੀ ਨੌਜਵਾਨਾਂ, ਪਾ ਫਿਰ ਕਬੱਡੀ। ਲੁਧਿਆਣੇ ਵਾਲਾ ਜਰਗੜੀ ਦਾ ਨੌਜਵਾਨ ਨਿੱਕਾ ਫਿਰ ਅਗਲੀ ਕਬੱਡੀ ਪਾਉਣ ਦੇ ਵਾਸਤੇ ਜਾਂਦਾ ਹੋਇਆ। ਹੁਣ ਦੇਖਦੇ ਵੀ ਫਿਰ ਸੰਦੀਪ ਦੇ ਨਾਲ ਮੁਕਾਬਲਾ ਹੈ। ਹਲਕਾ ਜਿਹਾ ਮੁਕਾਬਲਾ ਕਰਕੇ ਸਾਡੇ ਬਹੁਤ ਹੀ ਸਤਿਕਾਰਯੋਗ ਮੋਖੇ ਦਾ ਭਾਣਜਾ ਇਹ ਨੌਜਵਾਨ ਸੰਦੀਪ, ਪਰ ਨਿੱਕਾ ਜਰਗੜੀ ਵਾਲਾ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਆਓ ਅਗਲੀ ਕਬੱਡੀ ਦੇ ਨਾਲ ਫਿਰ ਜੁੜਾਂਗੇ ਵੀ ਕਰਨ ਇਹ ਖਮਾਣੋਂ ਵਾਲਾ ਫਿਰ ਅਗਲੀ ਕਬੱਡੀ ਪਾਉਂਦਾ ਹੋਇਆ। ਸਾਡਾ ਵੀਰ ਜੱਸਾ ਭੋਗਲ ਜੀ ਕਹਿੰਦੇ ਐ ਵੀ ਅਗਲੀਆਂ ਟੀਮਾਂ ਜਿਹੜੀਆਂ ਅੰਡਰ ਇੱਕੀ ਦੀਆਂ ਜਲਦੀ ਗਰਾਊਂਡ ਦੇ ਵਿੱਚ ਪਹੁੰਚ ਜਾਣ। ਸਾਡੇ ਵੀਰ ਬੌਬੀ ਜੈਸਵਾਲ ਜੀ, ਸੋ ਇਹ ਸਾਰੇ ਸਤਿਕਾਰਯੋਗ ਵੀਰ ਨੇ United Sports and Culture Club ਦੇ। ਕਹਿੰਦੇ ਵੀ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ ਆਖਦੇ ਆ ਵੀ ਜਿਨ੍ਹਾਂ ਨੇ ਆਪਣੇ ਰੁਝੇਵਿਆਂ ਦੇ ਵਿੱਚ ਜ਼ਰੂਰੀ ਸਮਝ ਕੇ ਇਹ ਰੁਝੇਵਾਂ ਸ਼ਾਮਿਲ ਕੀਤਾ ਹੈ, ਅੱਜ ਇਸ ਕਬੱਡੀ ਕੱਪ ਦਾ ਆਨੰਦ ਮਾਣਨ ਦੇ ਲਈ ਪਹੁੰਚੇ ਹੈ। ਉਪਕਾਰ ਬੁਜਕਰ ਵਾਲਾ ਕਹਿੰਦੇ ਵੀ ਸ਼ੇਰਪੁਰ ਵੱਲੋਂ ਖੇਡਦਾ ਖੇਡਦਾ ਇਹ ਨੌਜਵਾਨ ਸ਼ੇਰਪੁਰ ਦਾ ਉਕਾਰ ਬਣ ਗਿਆ, ਜ਼ਿਲ੍ਹਾ ਲੁਧਿਆਣਾ ਹੈ। ਇਸ ਸਮੇਂ ਅਗਲੀ ਕਬੱਡੀ ਪਾਉਂਦਾ ਹੋਇਆ ਹੈ। ਇੱਕ ਪਾਸੇ ਲੇਲਾਂ ਵਾਲਾ ਔਰ ਦੂਸਰੇ ਪਾਸੇ ਨੌਜਵਾਨ ਬਿੰਦੂ ਸੁਨੇਤ ਦੇ ਨਾਲ ਮੁਕਾਬਲਾ ਕਰਕੇ ਉਪਕਾਰ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਚੱਲ ਵੀ ਲਾਡੀ, ਪਾ ਫਿਰ ਅਗਲੀ ਕਬੱਡੀ ਜਵਾਨ।
ਇਹ ਨੌਜਵਾਨ ਕਹਿੰਦੇ ਵੀ ਲਾਡੀ ਹੈ, ਉਟਾਲਾਂ ਦੀ ਧਰਤੀ ਦਾ, ਅਗਲੀ ਕਬੱਡੀ ਪਾਉਣ ਦੇ ਵਾਸਤੇ ਜਾਂਦਾ ਹੋਇਆ। ਹੁਣ ਚਾਰ ਜਾਫੀ ਬਿਲਕੁਲ ਤਿਆਰ ਨੇ ਕਿ ਪੱਟਾਂ ਉੱਤੇ ਮੋਰ ਪੈਲਾਂ ਪਾਉਂਦੇ, ਡੌਲਿਆਂ ਤੇ ਵੱਟਦੇ ਨੇ ਸ਼ੇਰ ਘੂਰੀਆਂ। ਜਿਨ੍ਹਾਂ ਪੀਤਾ ਮਾਂ ਦਾ ਦੁੱਧ ਨਾਲੇ ਚੁਗੀਆਂ ਨੇ ਬੂਰੀਆਂ, ਉਹੀ ਅੱਜ ਪਾਉਣਗੇ ਮੈਦਾਨ ਵਿੱਚ ਪੂਰੀਆਂ। ਉਹੀ ਨੌਜਵਾਨ ਅੱਜ ਮੈਦਾਨ ਦੇ ਵਿੱਚ ਪੂਰੀਆਂ ਪਾਉਣਗੇ ਜਿਨ੍ਹਾਂ ਪੰਜਾਬੀ ਵੀਡੀਓ ਮਿਹਨਤਾਂ ਕੀਤੀਆਂ ਹੋਈਆਂ। ਇੱਕ ਪਾਸੇ ਸੋਨੀ ਔਰ ਦੂਸਰੇ ਪਾਸੇ ਉਟਾਲਾਂ ਵਾਲਾ ਲਾਡੀ। ਸ਼ਾਮਾ ਚਿੱਟੀ ਵਾਲਾ ਕਹਿੰਦਾ ਵੀ ਪੁਆਇੰਟ ਇੰਡੀਆ ਦੇ ਹਿੱਸੇ ਹੈ। ਉਧਰਲੇ ਪਾਸੇ ਦੇਖਦੇ ਵੀ ਸੁੱਖਾ ਗੁਰਦਾਸਪੁਰੀ ਹੈ। ਇਹ ਆਪੋ ਆਪਣੀਆਂ ਸੇਵਾਵਾਂ ਲਾਈਆਂ ਹੋਈਆਂ ਨੇ ਔਰ ਜਿੱਥੇ ਜਿੱਥੇ ਓਨਟਾਰੀਓ ਕਬੱਡੀ ਫੈਡਰੇਸ਼ਨ।